Audio Jungle. Audio Jungle. Audio Jungle. Audio Jungle.
ਹਾਂਜੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਾਡੇ ਐਸਐਸਪੀ ਸਾਹਿਬ ਮੋਹਾਲੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਸਾਡੀ ਜਿਹੜੀ ਚੋਰਾਂ ਦੇ ਖਿਲਾਫ ਜਿਹੜੀ ਲਗਾਤਾਰ ਮੁਹਿੰਮ ਚੱਲ ਰਹੀ ਸੀ, ਉਸੇ ਮੁਹਿੰਮ ਦੇ ਤਹਿਤ ਉਨੱਤੀ ਅੱਠ ਚੌਵੀ ਨੂੰ ਜਿਹੜਾ ਢਕੋਲੀ ਥਾਣੇ ਨੂੰ ਇੱਕ ਬੜੀ ਵੱਡੀ ਕਾਮਯਾਬੀ ਹਾਸਲ ਹੋਈ। ਉਸ ਦੇ ਵਿੱਚ ਇੱਕ ਅਠੱਤਰ ਨੰਬਰ ਸੱਤਰ ਨੰਬਰ ਮੁਕੱਦਮਾ ਦਰਜ ਕਰਕੇ ਢਕੋਲੀ ਦੇ ਵਿੱਚ ਇੱਕ ਮਾਮਾ ਭਾਂਜਾ ਨੂੰ ਗ੍ਰਿਫਤਾਰ ਕੀਤਾ, ਜਿਹੜਾ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ। ਇਸੇ ਦੀ ਜਦੋਂ ਤਫਤੀਸ਼ ਅੱਗੇ ਅਸੀਂ ਅੱਗੇ ਚਲਾਈ ਗਈ ਤਾਂ ਇਹਨਾਂ ਤੋਂ ਜਿਹੜੇ ਮਾਮੇ ਭਾਂਜੇ ਜਿਹੜੇ ਸੀਗੇ, ਇਹ ਜਿਹੜੀ ਜੋੜੀ ਸੀਗੀ, ਇਹ ਚੋਰਾਂ ਦੀ ਜੋੜੀ ਸੀ, ਇਹਨਾਂ ਤੋਂ ਤਕਰੀਬਨ ਸਾਨੂੰ ਚਾਰ ਬੁਲਟ ਮੋਟਰਸਾਈਕਲ ਤੇ ਤਿੰਨ ਸਪਲੈਂਡਰ ਮੋਟਰਸਾਈਕਲ ਹਾਸਲ ਹੋਏ ਨੇ ਤੇ ਇਹਦੀ ਜਿਵੇਂ ਤਫਤੀਸ਼ ਅੱਗੇ ਚੱਲ ਰਹੀ ਹੈ। ਫਿਲਹਾਲ ਜਦੋਂ ਮੁੱਢਲੇ ਤੌਰ ਤੇ ਜੋ ਸਾਨੂੰ ਪਤਾ ਲੱਗਿਆ, ਜਿਹੜਾ ਇਹਦਾ ਚਮਕੌਰ ਸਿੰਘ ਜੋ ਇਸਦਾ ਮਾਮਾ ਸੀਗਾ ਜਿਹੜਾ ਦੋਨਾਂ ਦੇ ਵਿੱਚੋਂ, ਉਹਦੇ ਤੇ ਪਹਿਲਾਂ ਵੀ ਚੰਡੀਗੜ੍ਹ ਤਿੰਨ ਮੁਕੱਦਮੇ ਦਰਜ ਸੀਗੇ ਏਸੀ ਚੋਰੀ ਦੇ। ਪਹਿਲਾਂ ਏਸੀ ਚੋਰੀ ਦਾ ਕੰਮ ਕਰਦਾ ਹੁੰਦਾ ਸੀ, ਹੌਲੀ ਹੌਲੀ ਇਹਨੇ ਮੋਟਰਸਾਈਕਲ ਚੋਰੀ ਦਾ ਕਰ ਲਿਆ। ਸੋ ਇਹਦੀ ਤਫਤੀਸ਼ ਹੀ ਚੱਲ ਰਹੀ ਹੈ, ਜਿਵੇਂ ਅੱਗੇ ਕੋਈ ਹੋਰ ਨਵੇਂ ਤੱਥ ਆਉਣਗੇ ਤਾਂ ਅਸੀਂ ਤੁਹਾਨੂੰ ਜਾਣਕਾਰੀ ਦੇ ਦੇਵਾਂਗੇ।
ਸਰ, ਇਹ ਜਿਹੜੇ ਇਹਨਾਂ ਨੇ ਚੋਰੀ ਦੀਆਂ ਵਾਰਦਾਤਾਂ ਆਪਣੇ ਜ਼ੀਰਕਪੁਰ 'ਚ ਹੀ ਅੰਜਾਮ ਦਿੱਤਾ ਇਹਨਾਂ ਨੂੰ ਸਾਰੀਆਂ ਨੂੰ ਜੀ?
ਹਾਂਜੀ, ਜਿਵੇਂ ਸ- ਚਾਰ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਚਾਰ ਬੁਲਟ ਮੋਟਰਸਾਈਕਲ ਸੀ, ਤਿੰਨ ਸਪਲੈਂਡਰ ਮੋਟਰਸਾਈਕਲ ਸੀ। ਚਾਰ ਬੁਲਟਾਂ ਦੇ ਵਿੱਚੋਂ ਤਿੰਨ ਬੁਲਟ ਮੋਟਰਸਾਈਕਲ ਇਹਨਾਂ ਨੇ ਜ਼ੀਰਕਪੁਰ ਸਬ ਡਿਵੀਜ਼ਨ ਚੋਂ ਹੀ ਚੱਕੇ ਸੀ, ਅਲੱਗ-ਅਲੱਗ ਟਾਈਮ ਤੇ ਮੁਕੱਦਮੇ ਦਰਜ ਹੋਏ ਹੋਏ ਨੇ ਜ਼ੀਰਕਪੁਰ ਥਾਣੇ ਤੇ ਢਕੋਲੀ ਦੇ ਵਿੱਚ। ਉਸੇ ਤਰ੍ਹਾਂ ਹੀ ਤਿੰਨ ਜਿਹੜੇ ਸਪਲੈਂਡਰ ਸੀ, ਉਹਨਾਂ ਦੇ ਵਿੱਚੋਂ ਦੋ ਸਪਲੈਂਡਰ ਇਹਨਾਂ ਨੇ ਸਬ ਡਿਵੀਜ਼ਨ ਜਿਹੜੇ ਜ਼ੀਰਕਪੁਰ 'ਚ ਚੋਰੀ ਹੋਏ ਸੀ, ਉਹਨਾਂ ਦੇ ਮੁਕੱਦਮੇ ਦਰਜ ਸੀਗੇ। ਇੱਕ ਬੁਲਟ ਮੋਟਰਸਾਈਕਲ ਇਹਨਾਂ ਨੇ ਮਨੀ ਮਾਜਰੇ ਚੱਕਿਆ ਸੀ ਤੇ ਇੱਕ ਜਿਹੜਾ ਸਪਲੈਂਡਰ ਮੋਟਰਸਾਈਕਲ ਆ, ਉਹਦੇ ਅਸੀਂ ਜਿਹੜੇ ਓਨਰ ਨਾਲ ਜਿਹੜੇ ਉਹਨਾਂ ਨਾਲ ਹਜੇ ਤੱਕ ਸਾਡਾ ਕੰਟੈਕਟ ਨਹੀਂ ਹੋ ਸਕਿਆ, ਉਹ ਤ- ਅਸੀਂ ਤਸਦੀਕ ਕਰ ਰਹੇ ਹਾਂ। ਕਹਿਣ ਦਾ ਮਤਲਬ ਇਹ ਕੁੱਲ ਆਪਾਂ ਦੇਖੀਏ ਤਾਂ ਸੱਤ ਮੋਟਰਸਾਈਕਲਾਂ ਦੇ ਵਿੱਚੋਂ ਪੰਜ ਮੋਟਰਸਾਈਕਲ ਇਹਨਾਂ ਨੇ ਜਿਹੜੇ ਜ਼ੀਰਕਪੁਰ ਦੇ ਵਿੱਚੋਂ ਹੀ ਚੱਕੇ ਸੀਗੇ ਸਭ ਡਿਵੀਜ਼ਨ।
ਸਰ, ਇਹ ਚੋਰੀ ਕਰਕੇ ਕਿੱਥੇ ਕੀ ਕਰਦੇ ਸੀ, ਕੋਈ ਪਤਾ ਲੱਗਿਆ?
ਜਿਹੜਾ ਚਮਕੌਰ ਸਿੰਘ ਸੀਗਾ, ਜਿਹੜਾ ਮਾਮਾ ਸੀਗਾ ਇਹਦਾ ਜੀ, ਉਹ ਅਹ, ਰਹਿਣ ਵਾਲਾ ਸੀਗਾ ਫਿਰੋਜ਼ਪੁਰ ਦਾ ਤੇ ਇਹ ਜ- ਰਾਤ ਨੂੰ ਆਉਂਦੇ ਸੀਗੇ। ਇਹਨਾਂ ਦੇ ਮੋਡਸ ਆਪਰੈਂਡੀ ਵੀ ਇਹੀ ਸੀਗੀ, ਰਾਤ ਨੂੰ ਆਉਂਦੇ ਸੀਗੇ, ਮੋਟਰਸਾਈਕਲ ਚੋਰੀ ਕਰਦੇ ਸੀਗੇ ਤੇ ਰਾਤ ਨੂੰ ਹੀ ਚਲੇ ਜਾਂਦੇ ਸੀਗੇ। ਜਿਹੜੇ ਅਸੀਂ ਫਿਲਹਾਲ ਹਾਲੇ ਤੱਕ ਮੋਟਰਸਾਈਕਲ ਰਿਕਵਰ ਕੀਤੇ ਆ, ਉਹ ਇਹਨੇ ਇੱਥੇ ਕਿਰਾਏ ਤੇ ਘਰ ਲਿਆ ਹੋਇਆ ਸੀ, ਉਹਦੇ ਆਸੇ-ਪਾਸੇ ਖੜੇ ਕੀਤੇ ਹੋਏ ਸੀ, ਉੱਥੋਂ ਰਿਕਵਰ ਕੀਤੇ ਆ। ਬਾਕੀ ਜਿਹੜੇ ਕੁਝ ਕੁ ਮੋਟਰਸਾਈਕਲ ਇਹ ਦੱਸ ਰਿਹਾ, ਉਹ ਅਸੀਂ ਫਿਰੋਜ਼ਪੁਰ ਕਹਿੰਦਾ ਮੈਂ ਵੇਚੇ ਆ। ਇਹਦਾ ਮਤਲਬ ਕਿ ਇਹਨਾਂ ਨੂੰ ਵੀ ਫਿਰੋਜ਼ਪੁਰ ਹੀ ਵੇਚਣਾ ਸੀਗਾ ਅਲਟੀਮੇਟਲੀ। ਇਹਨੇ ਜਿਵੇਂ ਕੂਲਿੰਗ ਆਫ ਪੀਰੀਅਡ ਹੁੰਦਾ, ਕੁਝ ਸਮੇਂ ਲਈ ਇੱਥੇ ਲਾ ਦਿੰਦਾ ਸੀਗਾ ਅਲੱਗ-ਅਲੱਗ ਜਗ੍ਹਾ ਤੇ। ਜਿਹੜੇ ਉੱਥੇ ਫਿਰੋਜ਼ਪੁਰ ਵੇਚੇ, ਉਸ ਸੰਬੰਧੀ ਅਸੀਂ ਤਸਦੀਕ ਕਰ ਰਹੇ ਹਾਂ।
ਜਿਵੇਂ ਕੋਈ ਨਵੇਂ ਤੱਥ ਹੋਣਗੇ, ਮੈਂ ਤੁਹਾਨੂੰ ਦੁਬਾਰਾ ਜਾਣਕਾਰੀ ਦੇ ਦੂੰਗਾ।
ਸਰ, ਇਹ ਦੋ ਹੀ ਸੀ?
ਬੁਲਟ ਮੋਟਰਸਾਈਕਲ ਨੂੰ ਨਿਸ਼ਾਨਾ ਬਣਾਉਂਦੇ ਸੀਗੇ ਜੀ?
ਹਾਂਜੀ, ਇਹਨਾਂ ਨੇ ਇੱਕ ਚਾਬੀ ਬਣਾਈ ਸੀਗੀ, ਉਹਨਾਂ ਨਾਲ ਇਹਨਾਂ ਨੂੰ ਇਹਨਾਂ ਨੂੰ ਬੁਲਟ ਮੋਟਰਸਾਈਕਲ ਚੋਰੀ ਕਰਨ ਦਾ ਇੱਕ ਟੈਕਨੀਕ ਜੀ ਆ ਗਈ ਸੀ, ਜਿਹੜੇ ਉਹ ਵੀ ਜਿਹੜੇ ਨਵੇਂ ਬੁਲਟ ਮੋਟਰਸਾਈਕਲ ਨੇ, ਨਵੇਂ ਮਾਡਲ ਦੇ, ਉਹ ਇੱਕ ਚਾਬੀ ਨਾਲ ਜ਼ਿਆਦਾਤਰ ਬੁਲਟ ਤੇ ਹੀ ਫੋਕਸ ਕਰਦੇ ਸੀ, ਪਰ ਜਿਸ ਦਿਨ ਇਹਨਾਂ ਨੂੰ ਨਹੀਂ ਸੈੱਟ ਆਉਂਦਾ ਸੀ, ਉਸ ਦਿਨ ਜਿਹੜਾ ਵੀ ਮੋਟਰਸਾਈਕਲ ਮਿਲਦਾ ਸੀ, ਉਹੀ ਚੁੱਕ ਚੱਕ ਲੈਂਦੇ ਸੀ।
ਹੁਣ ਤੱਕ ਕਿੰਨੇ ਕੁ ਮੰਨੇ ਨੇ ਜੀ, ਇਹ ਕਿੰਨੇ ਕੁ ਚੋਰੀ ਕਰ ਚੁੱਕੇ ਨੇ?
ਫਿਲਹਾਲ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਜੀ, ਸੱਤ ਤਾਂ ਇਹ ਮੰਨ ਹੀ ਗਏ ਜਿਹੜੇ ਅਸੀਂ ਰਿਕਵਰ ਕਰ ਲਏ ਆ। ਕੁਛ ਇੱਕ ਕੁਛ ਕੁ ਮੋਟਰਸਾਈਕਲ ਇਹ ਕਹਿ ਰਿਹਾ ਵੀ ਮੈਂ ਫਿਰੋਜ਼ਪੁਰ ਵੇਚਿਆ, ਪਰ ਸਬਜੈਕਟ ਟੂ the verification.
ਵੇਚੇ ਵੀ ਕਹਿ ਰਹੇ ਨੇ।
ਹਾਲੇ ਤੱਕ ਸਾਡੇ ਕੋਲੇ ਕੋਈ ਨਾ ਹੀ ਤਾਂ ਕਿਸੇ ਨਾਲ ਕੰਟੈਕਟ ਹੋਇਆ ਖਰੀਦਣ ਵਾਲੇ ਨਾਲ, ਨਾ ਹੀ ਸਾਨੂੰ ਕੋਈ ਮੋਟਰਸਾਈਕਲ ਬਾਰੇ ਜਾਣਕਾਰੀ ਹੈਗੀ ਹੈ।
Sir, apart from
sorry?
साथी और भी हैं इनके?
ਨਹੀਂ, ਇਹ ਦੋਨੋਂ ਹੀ ਸੀਗੇ, ਦੋ ਹੀ ਜਣਿਆਂ ਦਾ ਗੈਂਗ ਸੀਗਾ, ਇਹ ਮਾਮਾ ਭਾਂਜਾ ਹੀ ਸੀਗੇ।
ਕੋਈ ਕ੍ਰਿਮੀਨਲ ਰਿਕਾਰਡ ਵੀ ਆਇਆ ਸਰ ਇਹਨਾਂ ਦਾ ਕੋਈ?
ਹਾਂਜੀ, ਜਿਹੜਾ ਇਹ ਚਮਕੌਰ ਸਿੰਘ ਹੈ, ਜਿਹੜਾ ਮਾਮਾ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ, ਇਹ ਤੇ ਤਿੰਨ ਮੁਕੱਦਮੇ ਦਰਜ ਨੇ ਚੰਡੀਗੜ੍ਹ ਏਸੀ ਚੋਰੀ ਦੇ।
ਸਰ, ਅਪਾਰਟ ਫਰੋਮ ਚੋਰੀ ਤੋਂ ਬੇਸਿਕਲੀ ਇਹ ਬੇਸਿਕ ਕੀ ਕੰਮ ਕਰਦੇ ਨੇ ਜੀ, ਇਹ ਜਿਹੜਾ ਆਪਣੀ ਰੋਜ਼ਮਰਰਾ ਜ਼ਿੰਦਗੀ ਜਿਉਣ ਲਈ?
ਪਹਿਲਾਂ ਇਹ ਦੁਕਾਨਦਾਰੀ ਕਰਦਾ ਸੀਗਾ ਜੀ ਇਹਦਾ ਮਾਮਾ, ਉਹ ਵੀ ਫਿਰੋਜ਼ਪੁਰ ਛੋਟੀ ਮੋਟੀ, ਉਹ ਹੁਣ ਇਹਦੀ ਬੰਦ ਹੋ ਗਈ ਹੈ। ਉਸ ਤੋਂ ਬਾਅਦ ਇਹ ਬਸ ਲਗਾਤਾਰ ਇਸੇ ਕੰਮ ਤੇ ਹੀ ਹੈ ਚੋਰੀ ਵਾਲੀ ਤੇ।
ਤੇ ਚੋਰੀ ਤੋਂ ਬਾਅਦ ਜੇ ਮੋਟਰਸਾਈਕਲ ਫਿਰੋਜ਼ਪੁਰ ਕਹਿੰਦੇ ਨੇ ਜਿੱਦਾਂ ਪਹੁੰਚਾਏ ਨੇ, ਸਰ, ਇਹ ਕਿਸੇ ਵੱਡੇ ਵਾਹਨ ਦਾ ਯੂਜ਼ ਕਰਦੇ ਸੀ ਕਿ ਇੱਦਾਂ ਹੀ ਚਲਾ ਕੇ ਲੈ ਕੇ ਜਾਂਦੇ ਸੀ?
ਨਹੀਂ, ਇਹ ਦੱਸਦਾ ਇਹੀ ਰਹੇ ਵੀ ਅਸੀਂ ਚਲਾ ਕੇ ਹੀ ਲੈ ਕੇ ਆਉਂਦੇ ਸੀ। ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਵੀ ਇੱਕ ਵਾਰ ਸਾਨੂੰ ਸਾ- ਸਾਨੂੰ ਸਿਰਫ ਇਹਨਾਂ ਦੇ ਦੱਸਣ ਮੁਤਾਬਕ ਹੈ ਵੀ ਇਹਨਾਂ ਨੇ ਮੋਟਰਸਾਈਕਲ ਉੱਥੇ ਫਿਰੋਜ਼ਪੁਰ ਵੇਚਿਆ, ਪਰ ਸਾਡੇ ਕੋਲ ਨਾ ਹੀ ਤਾਂ ਕੋਈ ਮੋਟਰਸਾਈਕਲ ਦਾ ਨੰਬਰ ਹਾਲੇ ਤੱਕ, ਨਾ ਹੀ ਸਾਡਾ ਕੋਈ ਓਨਰ ਹੈ, ਨਾ ਹੀ ਸਾਨੂੰ ਕੋਈ ਇਹ ਜਾਣਕਾਰੀ ਵੀ ਕਿਹੜਾ ਮੋਟਰਸਾਈਕਲ ਲੈ ਕੇ ਗਏ ਨੇ, ਪਰ ਲੈ ਕੇ ਚਲਾ ਕੇ ਜਾਂਦੇ ਸੀ।
ਕਿੰਨੇ ਕਿੰਨੇ ਦਿਨਾਂ ਦਾ ਪੁਲਿਸ ਰਿਮਾਂਡ ਮਿਲਿਆ ਜੀ ਇਹਨਾਂ ਨੂੰ?
ਇਹਨਾਂ ਦਾ ਹੀ ਸਾਨੂੰ ਦੋ ਦਿਨ ਦਾ ਹੋਰ ਪੁਲਿਸ ਰਿਮਾਂਡ ਮਿਲਿਆ। ਪਹਿਲਾਂ ਅਸੀਂ ਇਹਨਾਂ ਨੂੰ ਅਰੈਸਟ ਕਰਕੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਲਿਆ ਸੀ, ਉਨੱਤੀ ਤਰੀਕ ਨੂੰ ਅਰੈਸਟ ਕੀਤਾ ਸੀ ਇਹਨਾਂ ਨੂੰ। ਹੁਣ ਅਸੀਂ ਇਹਨਾਂ ਦਾ ਫਿਰ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ।
ਸਰ, ਹੋਰ ਮੋਟਰਸਾਈਕਲ ਰਿਕਵਰ ਹੋਣੇ ਕੀ ਉਮੀਦ ਹੈ?
ਹਾਂਜੀ ਹਾਂਜੀ ਬਿਲਕੁਲ ਜੀ, ਮੈਂ ਹੋਰ ਵੀ ਮੋਟਰਸਾਈਕਲ ਰਿਕਵਰ ਹੋਣਗੇ ਜੀ, ਜਿਵੇਂ ਕਿ ਜਿਵੇਂ ਜਿਹੜੀਆਂ ਮੁੱਢਲੀ ਤਫਤੀਸ਼ ਦੇ ਵਿੱਚ ਜੋ ਇਹ ਦੱਸ ਰਿਹਾ।
ਕੋਈ ਅਸਲਾ ਵਗੈਰਾ ਵੀ ਯੂਜ਼ ਕਰਦੇ ਸੀਗੇ ਜੀ?
ਨਹੀਂ ਜੀ, ਅਸਲਾ ਨਹੀਂ, ਕੋਈ ਲੁੱਟ ਖੋਹ ਨਹੀਂ ਕਰਦੇ ਸੀ। ਇਹ ਖੜੇ ਮੋਟਰਸਾਈਕਲ ਹੀ ਚੋਰੀ ਕਰਦੇ ਸੀ, ਜਿਹੜੇ ਆਈਸੋਲੇਟਡ ਜਗ੍ਹਾ ਤੇ ਖੜੇ ਹੁੰਦੇ ਆ ਕੋਈ।
ਯਾਨੀ ਰਾਤ ਨੂੰ,
ਹਾਂਜੀ, ਰਾ- ਰਾਤ ਨੂੰ। ਔਰ ਇਹ ਮੋਟਰ ਸਪਰੈਡ ਹੀ ਇਹ ਸੀ, ਆਉਂਦੇ ਵੀ ਰਾਤ ਨੂੰ ਸੀ ਤੇ ਰਾਤ ਨੂੰ ਹੀ ਚੋਰੀ ਕਰਕੇ ਰਾਤ ਨੂੰ ਚਲੇ ਜਾਂਦੇ ਸੀ ਵਾਪਸ।
ਰਾਤ ਵੇਲੇ।